ਹਾਂਜੀ ਦੋਸਤੋ, ਸਭ ਦਾ ਸਵਾਗਤ ਹੈ ਜੀ। ਤੇ ਅੱਜ ਦੀ ਗੱਲਬਾਤ ਸਰਕਾਰ ਦੁਆਰਾ ਕਾਰਾਂ ਤੇ ਦਿੱਤੀ ਜਾਣ ਵਾਲੀ ਲੱਖਾਂ ਰੁਪਏ ਦੀ ਸਬਸਿਡੀ ਬਾਰੇ। ਤੇ ਦੋਸਤੋ, ਤੁਸੀਂ ਵੇਖ ਰਹੇ ਹੋ ਚੈਨਲ PiTiC Live. ਕਿਰਪਾ ਕਰਕੇ ਲਾਲ ਬਟਨ ਦਾ ਨਿਸ਼ਾਨ ਦਬਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਦੋਸਤੋ, ਜਿਵੇਂ ਕਿ ਅੱਜ ਦੇ ਸਮੇਂ ਦੇ ਵਿੱਚ ਕਾਰ ਖਰੀਦਣ ਦਾ ਸੁਪਨਾ ਹਰ ਕੋਈ ਰੱਖਦਾ ਹੈ, ਤੇ ਅਸੀਂ ਤੁਹਾਨੂੰ ਇੱਕ ਇਸ ਤਰ੍ਹਾਂ ਦੀ ਅੱਜ ਖਬਰ ਸੁਣਾ ਰਹੇ ਹਾਂ ਜਿਸ ਦੇ ਨਾਲ ਤੁਹਾਡਾ ਵੀ ਦਿਲ ਖੁਸ਼ ਹੋਵੇਗਾ, ਤੁਹਾਨੂੰ ਚੰਗੀ ਲੱਗੇਗੀ ਇਹ ਖਬਰ। ਸਰਕਾਰ ਛੇਤੀ ਹੀ ਇਲੈਕਟ੍ਰਿਕ ਕਾਰਾਂ ਨੂੰ ਬੜ੍ਹਾਵਾ ਦੇਣ ਲਈ ਇਹਨਾਂ ਦੇ ਉੱਪਰ 1.5 ਲੱਖ ਰੁਪਏ ਤੱਕ ਦੀ ਜਿਹੜੀ ਸਬਸਿਡੀ ਦੇਣ ਦਾ ਮਨ ਬਣਾ ਰਹੀ ਹੈ। ਭਾਰਤ ਸਰਕਾਰ ਦੁਆਰਾ FAME 2, Faster Adoption and Manufacturing of Hybrid and Electric Vehicles ਯੋਜਨਾ ਜਿਹੜੀ ਹੈ 1 ਅਪ੍ਰੈਲ 2019 ਤੋਂ ਦੇਸ਼ ਦੇ ਵਿੱਚ ਲਾਗੂ ਕੀਤੀ ਜਾਣੀ ਹੈ ਤੇ ਜਿਸ ਦੇ ਅੰਤਰਗਤ 10,000 ਕਰੋੜ ਰੁਪਏ ਦੀ ਰਾਸ਼ੀ ਜਿਹੜੀ ਹੈ ਉਹ ਰੱਖੀ ਗਈ ਹੈ। ਇਸ ਯੋਜਨਾ ਦੇ ਵਿੱਚ ਕਈ ਵਾਹਨ ਜਿਹੜੇ ਨੇ ਉਹਨਾਂ ਨੂੰ ਸ਼ਾਮਲ ਕੀਤਾ ਗਿਆ, ਜਿਵੇਂ ਕਿ electric car, hybrid car, electric bus, electric two wheeler ਅਤੇ ਹੋਰ ਈ ਰਿਕਸ਼ਾ ਵਗੈਰਾ। ਇਸ ਯੋਜਨਾ ਦੇ ਪਿੱਛੇ ਮਕਸਦ ਕਾਰਾਂ ਦੀ ਲੋਕਪ੍ਰਿਅਤਾ ਵਧਾਉਣੀ ਅਤੇ ਹੌਲੀ-ਹੌਲੀ ਇਹਦੇ ਖਰੀਦਦਾਰ ਜਿਹੜੇ ਨੇ ਉਹਨਾਂ ਨੂੰ ਪੈਟਰੋਲ ਅਤੇ ਡੀਜ਼ਲ ਵਾਲੀਆਂ ਕਾਰਾਂ ਤੋਂ ਦੂਰ ਕਰਨਾ ਇਹ ਮੁੱਖ ਮਕਸਦ ਹੈ। ਭਾਰਤ ਦੇ ਜ਼ਿਆਦਾਤਰ ਸ਼ਹਿਰਾਂ ਦੇ ਵਿੱਚ ਹਵਾ ਦਾ ਪ੍ਰਦੂਸ਼ਣ ਜਿਹੜਾ ਹੈ ਉਸ ਦੀ ਸਮੱਸਿਆ ਨੇ ਆਪਣੇ ਪੈਰ ਪਸਾਰੇ ਹੋਏ ਨੇ, ਲੇਕਿਨ ਇਲੈਕਟ੍ਰਿਕ ਕਾਰ ਦੇ ਵਿੱਚ ਹਾਈਡਰੋ ਪਾਵਰ ਅਤੇ ਪਰਮਾਣੂ ਊਰਜਾ ਹੁੰਦੀ ਹੈ, ਜਿਹੜੀ ਕਿ ਸਾਡੇ ਵਾਤਾਵਰਨ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਉਂਦੀ ਹੈ। ਕੇਂਦਰ ਸਰਕਾਰ ਦੁਆਰਾ ਇਸ ਦੇ ਦੂਸਰੇ ਚਰਨ ਦੇ ਵਿੱਚ ਹੁਣ ਸਰਕਾਰ ਦੁਆਰਾ ਮਨਜ਼ੂਰੀ ਮਿਲ ਗਈ ਹੈ, ਜਿਸ ਦੇ ਅੰਤਰਗਤ ਹਰ ਇਲੈਕਟ੍ਰਿਕ ਵਾਹਨ ਨੂੰ ਖਰੀਦਣ ਤੇ ਸਰਕਾਰ ਸਬਸਿਡੀ ਪ੍ਰਦਾਨ ਕਰੇਗੀ। ਪਰ ਹੁਣ ਇਸ ਸਬਸਿਡੀ ਦਾ ਲਾਭ ਉਠਾਉਣ ਦੇ ਲਈ ਤੁਹਾਨੂੰ ਆਪਣੀ ਕਾਰ ਜਾਂ ਗੱਡੀ ਦੇ ਵਿੱਚੋਂ ਇੱਕ ਖਾਸ ਡਿਵਾਈਸ ਦਾ ਪ੍ਰਯੋਗ ਕਰਨਾ ਪਵੇਗਾ। ਇਸ ਯੋਜਨਾ ਦੁਆਰਾ ਸਬਸਿਡੀ ਪਾਉਣ ਦੇ ਲਈ ਤੁਹਾਨੂੰ ਆਪਣੀ ਗੱਡੀ ਦੇ ਵਿੱਚ ਟਰੈਕਿੰਗ ਡਿਵਾਈਸ ਲਗਵਾਉਣਾ ਜ਼ਰੂਰੀ ਹੋਵੇਗਾ, ਜਿਸ ਦੇ ਕਾਰ ਦੀ ਪੂਰੀ ਜਾਣਕਾਰੀ ਸਰਕਾਰ ਅਤੇ ਗਾਹਕ ਦੋਵਾਂ ਨੂੰ ਮਿਲਦੀ ਰਹੇਗੀ। ਇਸ ਤਕਨੀਕ ਦਾ ਤੁਹਾਨੂੰ ਕਾਰ ਦੀ ਪਰਫਾਰਮੈਂਸ ਦਾ ਵੀ ਪਤਾ ਚੱਲਦਾ ਰਹੇਗਾ। ਸੋ ਦੋਸਤੋ, ਹੋ ਜਾਵੋ ਤਿਆਰ ਤੇ ਜਿਨ੍ਹਾਂ ਨੇ ਇਸ ਕਿਸਮ ਦੀਆਂ ਕਾਰਾਂ ਲੈਣੀਆਂ ਨੇ, ਨਾਲੇ ਪ੍ਰਦੂਸ਼ਣ ਦਾ ਝੰਜਟ ਖਤਮ ਤੇ ਤੇਲ ਜਿਹੜਾ ਉਸ ਦਾ ਵੀ ਖਰਚਾ ਕਾਫੀ ਘੱਟ ਜਾਵੇਗਾ। ਤੇ ਇਹ ਕਾਰ ਜਿਹੜੀ ਹੈ ਸਬਸਿਡੀ ਤੇ ਉਪਲਬਧ ਹੋਣ ਜਾ ਰਹੀ ਨੇ ਪੂਰੇ ਭਾਰਤ ਦੇ ਵਿੱਚ 1 ਅਪ੍ਰੈਲ ਤੋਂ। ਸੋ ਦੋਸਤੋ, ਇਹ ਸੀ ਜਾਣਕਾਰੀ। ਬਹੁਤ ਬਹੁਤ ਧੰਨਵਾਦ।